हां जी दोस्तों केमेओ सारे दोस्तों मावर ਢਿੱਲੋਂ ਦੀ ਐਕਸਜੀਐਫ ਰਾਜੂ ਰਕੌਰ ਤੇ ਕੱਲ ਕਿਸੇ ਅਣਜਾਣ ਸ਼ਖਸ ਦੇ ਵੱਲੋਂ ਛੱਟ ਮਾਰੀ ਜਾਂਦੀ ਹੈ ਜਿਸ ਤੋਂ ਬਾਅਦ ਇੱਕ ਖਬਰ ਸੋਸ਼ਲ ਮੀਡੀਆ ਤੇ ਬੇਦੀ ਵਾਇਰਲ ਹੋ ਰਹੀ ਹੈ ਤੇ ਜਿਵੇਂ ਤੁਹਾਨੂੰ ਤਾਂ ਪਤਾ ਹੀ ਹੋਵੇਗਾ ਕਿ ਬ੍ਰੇਕਅਪ ਤੋਂ ਬਾਅਦ ਢਿੱਲੋਂ ਬ੍ਰਦਰਸ ਤੇ ਰਾਜੂ ਰਕੌਰ ਦੋਵਾਂ ਦੇ ਵੱਲੋਂ ਇੱਕ ਦੂਜੇ ਨੂੰ ਟਾਈਮ ਟਾਈਮ ਤੇ ਨਿਸ਼ਾਨਾ ਬਣਾਇਆ ਜਾਂਦਾ ਰਿਹਾ ਤੇ ਕੱਲ ਰਾਜੂ ਰਕੌਰ ਤੇ ਛੱਟ ਵੱਜਣ ਤੋਂ ਬਾਅਦ ਵੀ ਇਸ ਗੱਲ ਦੇ ਕਿਹਾ ਸਰਗਾਇਏ ਗਏ ਕਿ ਇਹ ਸਭ ਮਾਵਿਰ ਦੇ ਵੱਲੋਂ ਕਰਵਾਇਆ ਗਿਆ ਹੈ ਅਤੇ ਇਹ ਸਭ ਉਹ ਸਭ ਦਾ ਬਦਲਾ ਜੋ ਕੁਝ ਰਾਜੂ ਰਕੌਰ ਨੇ ਇਹਨਾਂ ਦੇ ਵਿਰੁੱਧ ਸਟੈਂਡ ਲਿੱਤਾ ਸੀ ਤੇ ਇਸੇ ਉੱਪਰ ਹੁਣ ਖੁਦ ਮਹਾਵੀਰ ਦਾ ਰਿਐਕਸ਼ਨ ਵੀ ਸਾਹਮਣੇ ਆਇਆ ਤੇ ਉਹਦੀ ਸਟੋਰੀ ਤੋਂ ਇਹ ਗੱਲ ਲੱਗਦੀ ਹੈ ਕਿ ਮਹਾਵੀਰ ਇਹ ਦਰਸਾਉਣਾ ਚਾਹੁੰਦਾ ਹੈ ਕਿ ਇਹ ਸਭ ਵਿੱਚ ਉਹਦਾ ਜਉਨੇ ਭਰਾ ਦਾ ਕੋਈ ਕਸੂਰ ਨਹੀਂ ਹੈ ਤਾਂ ਸਟੋਰੀ ਦੇ ਵਿੱਚ ਮਹਾਵੀਰ ਟੱਲੋਂ ਦੇ ਵੱਲੋਂ ਮੈਂਸ਼ਨ ਕੀਤਾ ਜਾਂਦਾ ਹੈ ਕਿ ਜਗ੍ਹਾ ਜਗ੍ਹਾ ਚੱਲੇ ਤੇਰੀ ਗੱਲ ਬੈਰ ਨੇ ਕਹਿੰਦੇ ਬਾਬਰ ਉਹਦੇ ਵਾਂਗ ਤੂੰ ਮਚਾਇਆ ਕਹਿਰ ਨੇ ਤੇਰਾ ਹੁਸਨ ਜੇ ਕਰਦਾ ਚਲਾਕੀਆਂ ਨੁਕੇਲਾ ਮੈਂ ਵੀ ਤੀਰ ਗੋਰੀਏ ਜੱਟ ਉਥੇ ਨਹੀਂ ਵਾਰ ਕਰਦੇ ਜਿੱਥੇ ਮੰਨਣਾ ਜਮੀਰ ਗੋਰੀਏ ਸੋ ਦੋਸਤੋ ਸਭ ਬਾਰੇ ਤੁਹਾਡੇ ਕੀ ਵਿਚਾਰ ਨੇ ਇਸ ਗੱਲ 'ਤੇ ਜੋ ਕਮੈਂਟ ਸੈਕਸ਼ਨ ਜੁੜੋ ਉਸ ਜਾਂਦੇ ਨੂੰ ਲਾਈਕ ਕਰ ਦਿ ਕਰ ਲਓ ਵਾਈ ਖਾਲਸਾ ਵਾਜੀ